ਖਬਰ ਹੁਸ਼ਿਆਰਪੁਰ ਫਗਵਾੜਾ ਮਾਰਗ ਤੇ ਪੈਂਦੇ ਪਿੰਡ ਮਰਨਾਈਆਂ ਤੋਂ ਹੈ, ਜਿੱਥੇ ਕਿ ਪਿੰਡ ਮਰਨਾਈਆਂ ਤੇ ਅੱਤੋਵਾਲ ਦੇ ਵਸੀਮੇ ਤੇ ਸਥਿਤ ਸ਼ਿਵ ਮੰਦਿਰ ਨੂੰ ਲੈ ਕੇ ਮਰਨਾਈਆਂ ਤੇ ਅੱਤੋਵਾਲ ਦੀਆਂ ਦੋ ਧਿਰਾਂ ਆਹਮੋ ਸਾਹਮਣੇ ਨੇ ਤੇ ਦੋਹਾਂ ਵੱਲੋਂ ਇੱਕ ਦੂਜੇ ਤੇ ਕਈ ਤਰ੍ਹਾਂ ਦੇ ਦੋਸ਼ ਵੀ ਲਾਏ ਜਾ ਰਹੇ ਨੇ, ਜਿਸ ਤੋਂ ਬਾਅਦ ਇਹ ਮਾਮਲਾ ਹੁਣ ਪੁਲਿਸ ਦੇ ਕੋਲ ਵੀ ਪਹੁੰਚ ਚੁੱਕਿਆ ਹੈ। ਜਾਣਕਾਰੀ ਦਿੰਦਿਆਂ ਮੰਦਿਰ ਦੀ ਪ੍ਰਧਾਨ ਅਮਰਜੀਤ ਕੌਰ ਨੇ ਦੱਸਿਆ ਕਿ ਇਹ ਮੰਦਿਰ ਕਈ ਸਾਲ ਪੁਰਾਣਾ ਹੈ ਤੇ ਇਸ ਮੰਦਿਰ 'ਚ ਬਾਬਾ ਲక్ష్ਮਣ ਗਿਰੀ ਜੀ ਨੇ ਭਗਤੀ ਕੀਤੀ ਹੋਈ ਹੈ ਤੇ ਇਸ ਮੰਦਿਰ ਦੀ ਦੇਖਰੇਖ ਪਿੰਡ ਮਰਨਾਈਆਂ ਦੀ ਸੰਗਤ ਅਤੇ ਪਿੰਡ ਅੱਤੋਵਾਲ ਦੇ ਰਹਿਣ ਵਾਲੇ ਇੱਕ ਪੁਲਿਸ ਮੁਲਾਜ਼ਮ ਦਵਿੰਦਰ ਸਿੰਘ ਵੱਲੋਂ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਮੰਦਿਰ 'ਚ ਜੋ ਵੀ ਪੁਜਾਰੀ ਰੱਖਿਆ ਜਾਂਦਾ ਹੈ, ਉਸ ਨੂੰ ਕੁਝ ਸਮੇਂ ਬਾਅਦ ਹੀ ਦਵਿੰਦਰ ਸਿੰਘ ਵੱਲੋਂ ਭਜਾ ਦਿੱਤਾ ਜਾਂਦਾ ਹੈ ਤੇ ਸੰਗਤ ਨੂੰ ਇਸ ਦਾ ਕੋਈ ਠੋਸ ਕਾਰਨ ਵੀ ਨਹੀਂ ਦੱਸਿਆ ਜਾਂਦਾ। ਉਹਨਾਂ ਕਿਹਾ ਕਿ ਹੁਣ ਵੀ ਕੁਝ ਦਿਨ ਪਹਿਲਾਂ ਦਵਿੰਦਰ ਸਿੰਘ ਮੰਦਿਰ ਅੰਦਰ ਇਹ ਕੁਝ ਨਿਹੰਗ ਸਿੰਘਾਂ ਨੂੰ ਲੈ ਕੇ ਆਇਆ, ਜਿਨ੍ਹਾਂ ਵੱਲੋਂ ਮੰਦਿਰ 'ਚ ਮੌਜੂਦ ਬੀਬੀਆਂ ਨਾਲ ਬਦਸਲੂਕੀ ਕੀਤੀ ਗਈ ਤੇ ਕਈ ਤਰ੍ਹਾਂ ਦੇ ਅਪਸ਼ਬਦ ਵੀ ਬੋਲੇ ਗਏ। ਦੂਜੇ ਪਾਸੇ ਦਵਿੰਦਰ ਸਿੰਘ ਦਾ ਕਹਿਣਾ ਕਿ ਉਸ ਉੱਪਰ ਲਗਾਏ ਜਾ ਰਹੇ ਸਾਰੇ ਦੋਸ਼ ਸਰਾਸਰ ਗਲਤ ਨੇ ਤੇ ਇਸ ਮੰਦਿਰ ਦੀ ਉਸਾਰੀ ਦਾ ਕੰਮ ਉਸ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ ਕਰਵਾਇਆ ਗਿਆ ਹੈ ਤੇ ਪੁਜਾਰੀ ਨੂੰ ਭਜਾਉਣ ਦੇ ਸਵਾਲ ਤੇ ਉਸ ਦਾ ਕਹਿਣਾ ਕਿ ਉਕਤ ਪੁਜਾਰੀ ਵੱਲੋਂ ਆਪਣੀ ਸਹੀ ਪਹਿਚਾਣ ਨਹੀਂ ਦੱਸੀ ਜਾ ਰਹੀ ਸੀ ਤੇ ਮੰਦਿਰ ਦੀ ਮਰਿਆਦਾ ਵੀ ਨਹੀਂ ਰੱਖੀ ਜਾ ਰਹੀ ਸੀ, ਜਿਸ ਕਾਰਨ ਉਸ ਨੂੰ ਮੰਦਿਰ ਚੋਂ ਕੱਢਿਆ ਗਿਆ। ਉਹਨਾਂ ਕਿਹਾ ਕਿ ਦੋ ਕੁ ਵਿਅਕਤੀਆਂ ਵੱਲੋਂ ਮੰਦਿਰ 'ਚ ਆ ਕੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਉਸ ਦੀ ਮਾਰਕੁੱਟ ਕਰਨ ਦੀਆਂ ਚਾਲਾਂ ਚੱਲੀਆਂ ਜਾ ਰਹੀਆਂ ਨੇ। HOSHIARPUR NEWS ਦੇ ਨਾਲ ChetanKashyap ਦੀ ਰਿਪੋਰਟ।
ਮੇਰਾ ਨਾਮ ਅਮਰਜੀਤ ਕੌਰ।
ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਪਿੰਡ ਮਨਾ ਮਰਨਾਈਆਂ।
ਕਿਹੜਾ ਪਿੰਡ, ਅਹ, ਮੰਦਿਰ ਕਿ- ਕਿਹੜੇ ਪਿੰਡ 'ਚ?
ਇਹ ਅੱਤੋਵਾਲ ਦੀ ਤੇ ਮ- ਮਰਨਾਈਆਂ ਦੀ ਹੱਦ ਚ ਪੈਂਦਾ ਆ।
ਕੀ ਗੱਲਬਾਤ ਹੋਈ ਹੈ?
ਇਹ ਮ- ਮਤਲਬ ਹੈ ਨਾ, ਸੰਤ ਦਾ ਦਵਿੰਦਰ ਨੇ ਲਿਆਂਦੇ ਆ ਤੇ ਪਹਿਲੇ ਤੇਰੇ ਸੰਤ ਉਹ ਛੇ ਮਹੀਨੇ ਰਹਿ ਕੇ ਗਏ ਆ, ਉਹ ਵੀ ਦਵਿੰਦਰ ਦੀ ਵਜ੍ਹਾ ਨਾਲ ਇੱਥੋਂ ਨਿਕਲ ਗਏ ਆ। ਹੁਣ ਇਹ ਤੇਰੇ ਸੰਤ ਆਏ ਆ, ਇਹਨਾਂ ਨੇ ਪੰਦਰਾਂ ਦਿਨਾਂ ਬਾਅਦ ਆ ਦਵਿੰਦਰ ਦੀ ਫੇਰ ਇਹ ਸੰਤਾਂ ਨਾਲ ਲੜਾਈ ਹੋ ਗਈ ਆ। ਹੁਣ ਇਹਨਾਂ ਨੇ ਮਤਲਬ ਬਹੁਤ ਜ਼ਿਆਦਾ ਸਾਡੇ ਨਾਲ ਦੀ- ਕੀਤਾ। ਇਹਨਾਂ ਨਿਹੰਗ ਲਿਆ ਕੇ ਤੇ ਉਹਨਾਂ ਦੀ ਬੇਇੱਜ਼ਤੀ ਤਾਂ ਮੇਰੇ ਨਾਲ ਬਹੁਤ ਮਤਲਬ ਗਲਤ ਬੋਲੇ ਆ ਉਹ।
ਤੁਹਾਨੂੰ ਧਮਕੀ ਦਿੱਤੀ ਉਹ?
ਉਹਨਾਂ ਨੇ ਮੈਨੂੰ ਧਮਕੀ ਦਿੱਤੀ, ਉਹ ਕਹਿੰਦੇ ਜੇ ਤੂੰ ਬੋਲੂੰਗੀ ਤੈਨੂੰ ਇੱਥੇ ਪਹੁੰਚਾ ਦੇਵਾਂਗੇ, ਕਿੱਥੋਂ ਤੂੰ ਬੋਲ ਵੀ ਨਹੀਂ ਸਕਦੀ। ਤੇ ਇਹ ਮੇਰੀ ਕਿੱਡੀ ਵੱਡੀ ਗਲਤੀ ਆ, ਉਹਨਾਂ ਨੇ ਮੇਰੀ ਬੇਇੱਜ਼ਤੀ ਕੀਤੀ ਆ ਵੀ ਮੈਨੂੰ ਉਹਨਾਂ ਨੇ ਇਹ ਗੱਲ ਕਿੱਦਾਂ ਕਹਿਤੀ ਆ ਵੀ।
ਦਵਿੰਦਰ ਕੌਣ ਹੈ?
ਇਹ ਦਵਿੰਦਰ ਅੱਤਵਾਲ ਦਾ ਆ।
ਕੀ ਕੰਮ ਕਰਦਾ ਹੈ?
ਇਹ ਇਹ ਪੁਲਿਸ ਦੇ ਵਿੱਚ ਭਰਤੀ ਆ।
ਤੇ ਉਹ ਮੰਦਿਰ ਦੇ ਵਿੱਚ ਕੀ ਕਰਨ ਆਉਂਦਾ ਹੈ?
ਉਹ ਮੰਦਿਰ 'ਚ ਉਹ ਕਹਿੰਦਾ ਮੈਂ ਸੇਵਾ ਕਰਨ ਆਉਂਦਾ, ਮੱਥਾ ਟੇਕਣ ਆਉਂਦਾ ਆ, ਪਰ ਉਹ ਆਪਣੀ ਵਿੱਚ ਰੋਬ ਕਰਦਾ ਆ ਹਰ ਇੱਕ ਚੀਜ਼ ਤੇ, ਮਤਲਬ ਆ ਮੇਰਾ ਹੀ ਚੱਲੇ ਵੀ ਏਦਾਂ ਤੋਂ ਉਹ ਕਿਸੇ ਦੀ ਚੱਲ ਸਕਦੀ ਆ ਇਸ ਮੰਦਿਰ 'ਚ। ਅਸੀਂ ਚਾਹੁੰਦੇ ਆ ਵੀ ਸਾਨੂੰ ਕਿਹੜੇ ਉਹ ਸਿੰਘਾਂ ਨੂੰ ਲਿਆ ਕੇ ਆ ਕੇ ਸਾਡੇ ਮੰਦਿਰ ਦੇ ਵਿੱਚ ਧਾਵਾ ਬੋਲਿਆ, ਮੇਰੀ ਬੇਇੱਜ਼ਤੀ ਕੀਤੀ, ਮੇਰੀ ਸੰਗਤ ਦੀ ਕੀਤੀ, ਮੇਰੇ ਪਿੰਡ ਦਿਆਂ ਦੀ ਕੀਤੀ, ਮੇਰੇ ਸੰਤਾਂ ਦੀ ਕੀਤੀ। ਮੈਨੂੰ ਉਹਦਾ ਅਹ, ਮਤਲਬ ਮੈਂ ਪਰਚਾ ਦੇਣਾ ਚਾਹੁੰਦੀ ਆ ਉਹਨਾਂ ਤੇ, ਤਾਂ ਮੇਰੇ ਨਾਲ ਸਾਰੇ ਕਿੰਨੀ ਵੀ ਦੁਨੀਆ ਦੀ ਪਬਲਿਕ ਆ ਮੇਰੇ ਨਾਲ ਸਾਥ ਦੇਣ ਵੀ ਇਹ ਸ਼ਹਿ ਮੰਦਿਰ ਦੀ ਬੇਇੱਜ਼ਤੀ ਆ, ਮੇਰੇ ਦੇਵਤਿਆਂ ਦੀ ਬੇਇੱਜ਼ਤੀ ਆ ਦਵਿੰਦਰ ਨੇ ਕੀਤੀ। ਮੈਨੂੰ ਮੈਂ ਇਹਨਾਂ ਤੇ ਪਰਚਾ ਦੇਣਾ ਚਾਹੁੰਦੀ ਆ।
ਮੇਰਾ ਨਾਮ ਮਨਦੀਪ ਕੌਰ ਹੈ ਔਰ ਮੈਂ ਪਿੰਡ ਮਰਨਾਈਆਂ ਖੁਰਦ ਦੀ ਅ, ਇੱਕ ਹਿੱਸੇਦਾਰ ਅ, ਸੇਵਾਦਾਰ ਹਾਂ ਇੱਥੇ ਦੀ।
ਕਿਹੜਾ ਪਿੰਡ ਹੈ ਜੀ? ਠੀਕ ਹੈ ਜੀ, ਤੇ ਕੀ ਮੈਟਰ ਹੋਇਆ ਜੀ ਇੱਥੇ?
ਹਾਂਜੀ।
ਦੱਸ ਰਹੇ ਸੀ ਕੋਈ ਦਵਿੰਦਰ ਨੇ ਪੁਲਿਸ ਮੁਲਾਜ਼ਮ ਇੰਟਰਫੇਰੈਂਸ ਬਹੁਤ ਕਰਦੇ ਨੇ।
ਹਾਂਜੀ, ਉਹ ਅੱਤਵਾਲ ਦੇ ਹੈ। ਜਿੱਦਾਂ ਕਿ ਇਹ ਜਗ੍ਹਾ ਜਿਹੜੀ ਹੈਗੀ ਆ, ਉਹ ਪਿੰਡ ਮਰਨਾਈਆਂ ਤੇ ਅੱਤਵਾਲ ਦੀ ਹੱਦ ਦੇ ਵਿੱਚ ਪੈਂਦੀ ਹੈ, ਪਿੰਜੂਆਣਾ ਜਗ੍ਹਾ ਹੈ ਸ਼ਿਵ ਮੰਦਿਰ। ਤੇ ਉਹ ਜੋ ਅੱਤਵਾਲ ਦੇ ਹੈਗੇ ਆ ਉਹ ਜ- ਪੁਲਿਸ ਮੁਲਾਜ਼ਮ, ਉਹ ਵੀ ਇੱਥੇ ਸੇਵਾਦਾਰ ਹੀ ਸੀਗੇ ਇੱਕ ਤਰ੍ਹਾਂ, ਪਰ ਉਹਨਾਂ ਨੂੰ ਸਾਡੇ ਹੀ ਸੰਗਤਾਂ ਨੇ ਉਹਨਾਂ ਨੂੰ ਜ਼ਿਆਦਾ ਪ੍ਰੈਫਰੈਂਸ ਦਿੱਤੀ ਕਿ ਤੁਸੀਂ ਭਾਜੀ ਸਾਰਾ ਕੁਝ ਦੇਖਦੇ ਆ, ਤੁਸੀਂ ਕਰੋ। ਤੇ ਉਹਨਾਂ ਨੇ ਇਸ ਚੀਜ਼ ਦਾ ਫਾਇਦਾ ਚੱਕਦੇ ਹੋਏ, ਮਰਨਾਈਆਂ ਪਿੰਡ ਵਾਲੇ ਕੁਝ ਕਹਿੰਦੇ ਨਹੀਂ ਹੈਗੇ ਉਹਨਾਂ ਨੂੰ, ਇਸ ਕਰਕੇ ਉਹ ਇਸ ਚੀਜ਼ ਦਾ ਫਾਇਦਾ ਚੱਕ ਗਏ ਕਿ ਉਹ ਆਪਣੀ ਪ੍ਰਧਾਨਗੀ ਨੂੰ ਇੱਥੇ ਪ੍ਰਧਾਨਗੀ ਇੱਥੇ ਬਹੁਤ ਚਲਾਈ ਉਹਨਾਂ ਨੇ।
ਹੁਣ ਜਿਹੜੇ ਨਿਹੰਗ ਸਿੰਘ ਆਏ ਆ, ਉਹ ਕਿੱਦਣ ਦੀ ਗੱਲਬਾਤ ਹੈ?
ਉਹ ਜੀ ਇਕੱਤੀ ਅਗਸਤ ਦੀ ਗੱਲ ਹੈਗੀ ਆ। ਇਕੱਤੀ ਅਗਸਤ ਦੀ ਇਸ ਤਰ੍ਹਾਂ ਗੱਲ ਹੋਈ ਸੀ ਕਿ ਸਾਡੀ ਮੀਟਿੰਗ ਸੀ ਪਹਿਲਾਂ, ਜੋ ਵੀ ਉਹਨਾਂ ਨੇ ਰੌਲਾ ਪਾਇਆ ਸੀਗਾ ਕਿ ਸਾਨੂੰ ਸੰਤਾਂ ਦੇ ਨਾਲ ਕੋਈ ਇਸ਼ੂ ਸੀ ਉਹਨਾਂ ਦੇ, ਜਿਹੜੇ ਕਿ ਇਸ਼ੂ ਬਿਲਕੁਲ ਗਲਤ ਸੀਗੇ, ਕੋਈ ਸਾਬਤ ਨਹੀਂ ਹੋਇਆ ਸੀ ਗੱਲ। ਤੇ ਅਸੀਂ ਉਹਨਾਂ ਨੂੰ ਇਹ ਕਿਹਾ ਸੀ ਕਿ ਤੁਸੀਂ ਮੀਟਿੰਗ ਫਿਕਸ ਕਰੋ ਤੇ ਇੱਥੇ ਆ ਕੇ ਫੈਸਲਾ ਕਰਦੇ ਹਾਂ ਆਪਾਂ, ਤੁਸੀਂ ਜੋ ਵੀ ਤੁਹਾਨੂੰ ਪ੍ਰੋਬਲਮਸ ਹੈ, ਜੋ ਵੀ ਕੋਈ ਤੁਹਾਨੂੰ ਡਾਊਟ ਹੈ, ਡਾਊਟ ਕਲੀਅਰ ਕਰਦੇ ਹਾਂ ਆਪਾਂ। ਪਰ ਉਹਨਾਂ ਨੇ ਸਾਨੂੰ ਬਿਨਾਂ ਇਨਫੋਰਮ ਕੀਤੇ ਹੀ ਦੋ ਦਿਨ ਪਹਿਲਾਂ ਹੀ ਨਿਹੰਗ ਸਿੰਘਾਂ ਨੂੰ ਬੁਲਾ ਕੇ ਇੱਥੇ ਧਾਵਾ ਕਰ ਧਾਵਾ ਬੋਲ ਦਿੱਤਾ। ਤੇ ਇੱਥੇ ਆਪਣੇ ਸ਼ਿਵ ਮੰਦਿਰ ਦੇ ਵਿੱਚ ਆ ਕੇ ਪਹਿਲੀ ਗੱਲ ਤਾਂ ਇਹ ਕਿ ਨਿਹੰਗਾਂ ਦਾ ਇੱਥੇ ਕੋਈ ਕੰਮ ਨਹੀਂ ਸੀਗਾ। ਉਹਨਾਂ ਨੇ ਬਿਲਕੁਲ ਹੀ ਬੇਅਦਬੀ ਵਾਲਾ ਮਾਹੌਲ ਬਣਾ ਦਿੱਤਾ, ਅਮ, ਇੱਕ ਧਮਕੀਆਂ ਵਾਲਾ ਮਾਹੌਲ ਬਣਾ ਦਿੱਤਾ।
ਧਮਕੀਆਂ ਵਗੈਰਾ ਦਿੱਤੀਆਂ
ਸਾਡੀ ਬੀਬੀਆਂ ਸੀ ਸਾਰੀਆਂ ਬੈਠੀਆਂ, ਸੰਗਤਾਂ ਵਿੱਚ ਬੀਬੀਆਂ ਸੀ ਅਸੀਂ, ਸਾਨੂੰ ਡਰਾਇਆ ਧਮਕਾਇਆ ਗਿਆ ਕਿ ਤੁਸੀਂ ਬੋਲਣ ਬਿਲਕੁਲ ਨਹੀਂ ਬੋਲ ਸਕਦੀਆਂ। ਤੇ ਅਸੀਂ ਜਦੋਂ ਬੋਲਣ ਦੀ ਕੋਸ਼ਿਸ਼ ਕੀਤੀ ਕਿ ਤੁਹਾਨੂੰ ਤੁਸੀਂ ਤੁਸੀਂ ਕਿੱਦਾਂ ਬੋਲਦੇ, ਇੰਨਾ ਕੁਝ ਕਰੀ ਜਾ ਰਹੇ ਆ, ਤੇ ਉਹਨਾਂ ਨੇ ਸਾਡੀ ਸੁਣਵਾਈ ਨਹੀਂ ਕੀਤੀ। ਉਹਨਾਂ ਨੇ ਸਿਰਫ ਸਾਨੂੰ ਧਮਕੀਆਂ ਦਿੱਤੀਆਂ ਕਿ ਅਸੀਂ ਤੁਹਾਨੂੰ ਸੋਧ ਦੇਵਾਂਗੇ। ਨਿਹੰਗ ਸਿੰਘਾਂ ਦੁਆਰਾ ਇਹ ਵਰਡਿੰਗ ਬੋਲੀ ਗਈ ਹੈ ਕਿ ਅਸੀਂ ਤੁਹਾਨੂੰ ਦਵਿੰਦਰ ਲੈ ਕੇ ਆਇਆ ਅੱਤਵਾਲ ਤੋਂ।
ਇਹ ਦਵਿੰਦਰ ਲੈ ਕੇ ਆਇਆ ਸੀਗਾ? ਹੁਣ ਦੋ ਵਾਰੀ ਮੀਟਿੰਗ ਵੀ ਰੱਖੀ ਹੈ ਕਹਿੰਦੇ, ਉੱਥੇ ਆਇਆ
ਦੋ ਵਾਰੀ ਅਸੀਂ ਮੀਟਿੰਗ ਰੱਖੀ ਸੀ ਕਿ ਅਸੀਂ ਤੁਸੀਂ ਮਸਲਾ ਕਲੀਅਰ ਕਰਨਾ ਹੈ ਤੇ ਤੁਸੀਂ ਮੀਟਿੰਗ ਫਿਕਸ ਕਰੋ, ਮੈਂਬਰ ਬੁਲਾਓ ਦੋਨੋਂ ਪਿੰਡਾਂ ਦੇ, ਪਰ ਉਹਨਾਂ ਨੇ ਸਾਨੂੰ ਇੱਧਰ ਮਰਨਾਈਆਂ ਪਿੰਡ ਵਾਲਿਆਂ ਨੂੰ ਕਿਸੇ ਨੂੰ ਇਨਫੋਰਮ ਨਹੀਂ ਕੀਤਾ। ਜਦ ਕਿ
ਤੇ ਉਧਰ ਅੱਤੋਵਾਲ ਵਾਲੇ ਆਂਦੇ ਹੁੰਦੇ ਕਿ ਉਹਨਾਂ ਨੂੰ ਵੀ ਬਿਨਾਂ ਦੱਸੇ ਹੋ?
ਉਹਨਾਂ ਦੇ ਨਾਲ ਉਹ ਆਪਣੇ ਉਹਨਾਂ ਦੇ ਨਾਲ ਬਹੁਤ ਸਾਰੇ ਬੰਦੇ ਉਹ ਇਕੱਠੇ ਕਰਕੇ ਲੈ ਆਉਂਦਾ ਆ, ਜਦ ਕਿ ਇੱਧਰ ਇਨਫੋਰਮ ਨਹੀਂ ਕੀਤਾ ਜਾਂਦਾ ਕਿ ਅਸੀਂ ਮੀਟਿੰਗ ਕਰਨ ਲੱਗੇ ਆ। ਉਸ ਦਿਨ ਇਕੱਤੀ ਅਗਸਤ ਨੂੰ ਵੀ, ਹਾਂਜੀ, ਸ਼ਿਕਾਇਤ ਕੀਤੀ ਅਸੀਂ।
ਮੈਂ ਸ਼ਿਕਾਇਤ ਦਿੱਤੀ? ਕਿੱਥੇ ਕੀਤੀ?
ਅਸੀਂ ਐਸਐਸਪੀ ਆਫਿਸ ਸ਼ਿਕਾਇਤ ਕਰਕੇ ਆਏ ਹਾਂ।
ਕੀ ਮੰਗ ਕਰਦੇ ਹੋ?
ਅਸੀਂ ਇਨਸਾਫ ਚਾਹੁੰਦੇ ਹਾਂ ਕਿ ਜੋ ਵੀ ਨਿਹੰਗ ਸਿੰਘਾਂ ਦੁਆਰਾ ਸਾਡੀ ਇੱਥੇ ਬੇਅਦਬੀ ਹੋਈ ਹੈ, ਸ਼ਿਵ ਮੰਦਿਰ 'ਚ ਬੇਅਦਬੀ ਹੋਈ ਆ, ਇਹ ਸਨਾਤਨ ਧਰਮ, ਕੋਈ ਵੀ ਧਰਮ ਹੋਵੇ, ਦੇਖੋ ਜੀ, ਸਰਦਾਰ ਸਿੱਖ ਧਰਮ ਹੋਵੇ, ਕੋਈ ਵੀ ਧਰਮ ਹੋਵੇ, ਅਸੀਂ ਉਹਨਾਂ ਦਾ ਮਾਣ ਸਤਿਕਾਰ ਕਰਦੇ, ਮੱਥੇ ਟੇਕਦੇ ਹਾਂ ਅਸੀਂ। ਪਰ ਤੁਸੀਂ ਇਸ ਚੀਜ਼ ਨੂੰ ਦੇਖੋ ਕਿ ਕਿਸੇ ਵੀ ਜਗ੍ਹਾ ਦੀ ਬੇਅਦਬੀ ਨਹੀਂ ਹੋਣੀ ਚਾਹੀਦੀ, ਕਿਸੇ ਦੂਸਰੇ ਧਰਮ ਦੇ ਥਰੂ ਕਿਸੇ ਦੂਸਰੇ ਧਰਮ ਦੇ ਬੰਦੇ ਆ ਕੇ ਉੱਥੇ ਇਹ ਕਬਜ਼ਾ ਕਰਨ।
ਸੁਰਿੰਦਰ ਜੀ, ਤੁਹਾਡੇ ਤੇ ਇਲਜ਼ਾਮ ਲਗਾਏ ਜਾ ਰਹੇ ਆ ਕਿ ਜਿਹੜੇ ਮੰਦਿਰ ਦੇ ਵਿੱਚ ਤੁਸੀਂ ਨਿਹੰਗ ਸਿੰਘ ਲਿਆ ਕੇ ਜਿਹੜੇ ਉੱਥੇ ਲੇਡੀਜ਼ ਨਾਲ ਕੋਈ ਪ੍ਰੋਬਲਮ ਕੀਤੀ, ਕੀ ਪ੍ਰੋਬਲਮ, ਗੱਲਬਾਤ ਕੀਤੀ?
ਅਮ ਬਾਬਾ ਜੀ, ਕੋਈ ਇੱਥੇ ਇੱਦਾਂ ਦੀ ਅਹ, ਮਾਹੌਲ ਨਹੀਂ ਹੈ। ਜਿਹੜਾ ਸ਼ਿਵ ਮੰਦਿਰ ਪਿੰਜੋਣਾ ਬਾਬਾ ਲక్ష్ਮਣ ਗਿਰੀ ਜੀ ਦਾ ਸਥਾਨ ਆ ਜੀ, ਉੱਥੇ ਅ, ਦੋ ਹਜ਼ਾਰ ਸੋਲਾਂ ਤੋਂ ਇਹ ਸ਼ਿਵ ਮੰਦਿਰ ਦੀ ਉਸਾਰੀ ਅਸੀਂ ਅਤੇ ਸੰਗਤਾਂ ਦੇ ਸਹਿਯੋਗ ਨਾਲ ਸ਼ੁਰੂ ਕੀਤੀ ਆ। ਇਹ ਲਗਭਗ ਸਾਲ ਦੇ ਵਿੱਚ ਛੇ ਸੱਤਾਂ ਮਹੀਨਿਆਂ ਵਿੱਚ ਇਹ ਪੂਰੀ ਹੋਈ ਆ ਅਤੇ ਉੱਥੇ ਕੋਈ ਵੀ ਇੱਦਾਂ ਦੀ ਗੱਲ ਨਹੀਂ ਹੈਗੀ। ਨਿਹੰਗ ਸਿੰਘ ਜਿੱਦਾਂ ਹੋਰ ਸ਼ਰਧਾਲੂ ਸੰਗਤ ਆਉਂਦੀ ਜਾਂਦੀ ਆ, ਇਸ ਤਰ੍ਹਾਂ ਹੀ ਆਉਂਦੇ ਜਾਂਦੇ ਨਿਹੰਗ ਸਿੰਘ ਗਏ ਆ, ਪਰ ਉਹਨਾਂ ਨੇ ਕਿਸੇ ਨੂੰ ਕੋਈ ਵੱਧ ਘੱਟ ਨਹੀਂ ਗੱਲ ਕਹੀ। ਉਸ ਤੋਂ ਪਹਿਲਾਂ ਵੀ ਸਤਾਰਾਂ ਤਰੀਕ ਨੂੰ ਉਹ ਗਏ ਆ, ਜਿਨ੍ਹਾਂ ਨੇ ਇਹ ਅਮਰਜੀਤ ਕੌਰ ਨੇ ਤਾਂ ਲੱਭੇ ਨੇ ਇਹਨਾਂ ਨੂੰ ਸਰੂਪੇ ਪਾਏ ਆ, ਜਿਨ੍ਹਾਂ ਦੀ ਫੋਟੋ ਕੋਲ ਆ ਜੀ।
ਇੱਕ ਇੱਕ ਹੋਰ ਇਲਜ਼ਾਮ ਲੱਗ ਰਿਹਾ, ਕਹਿੰਦੇ ਪੰਦਰਾਂ ਦਿਨ ਤੋਂ ਬਾਅਦ ਤੁਸੀਂ ਤੇ ਪੰਦਰਾਂ ਨੂੰ ਟਿਕਣ ਨਹੀਂ ਦੇ ਰਹੇ, ਇਹ ਕੀ ਮਾਮਲਾ ਹੈ?
ਇਹ ਜਿਹੜਾ ਜੀ ਲਿਆਂਦਾ ਪੰਡਤ ਲਿਆਂਦਾ, ਬਾਬਾ ਲਿਆਂਦਾ, ਬਾਬਾ ਭੁਪਿੰਦਰ ਸਿੰਘ, ਅਸੀਂ ਦਸ ਤਰੀਕ ਨੂੰ ਲਿਆਂਦਾ ਤਾਂ ਸਾਡੇ ਚੌਦਾਂ ਤਰੀਕ ਨੂੰ ਸ਼ਿਵਲਿੰਗ ਸਥਾਪਨਾ ਦਿਵਸ ਸੀ। ਇਸ ਜਿਸ ਦਾ ਅਸੀਂ ਜਿਸ ਨੇ ਸਾਨੂੰ ਆਧਾਰ ਕਾਰਡ ਦਿੱਤਾ, ਉਹਦਾ ਅਸੀਂ ਆਧਾਰ ਕਾਰਡ ਵੈਰੀਫਾਈ ਕੀਤਾ ਛੇਆਂ ਸੱਤਾਂ ਦਿਨਾਂ ਦੇ ਵਿੱਚ ਵਿੱਚ, ਅਤੇ ਜਿੱਥੇ ਇਹ ਟਾਂਡੇ ਰਹਿੰਦਾ ਸੀ ਤਾਂ ਉੱਥੇ ਐਮ ਸੀ ਸਾਹਿਬ ਨੂੰ ਵੀ ਪੁੱਛਿਆ ਗਿਆ, ਉਹਨਾਂ ਨੇ ਕਿਹਾ ਕਿ ਇਹ ਬੰਦਾ ਸਾਡੇ ਇੱਥੇ ਨਹੀਂ ਰਹਿੰਦਾ। ਇਹਨੂੰ ਜਦੋਂ ਇਹਨੂੰ ਪੁੱਛਿਆ ਗਿਆ, ਇਹ ਕਹਿੰਦਾ ਵੀ ਮੈਂ ਉੱਥੇ ਕਿਰਾਏ 'ਤੇ ਰਿਹਾ। ਇਹਦਾ ਜਦੋਂ ਪਿਛੋਕੜ ਪੁੱਛਿਆ ਵੀ ਤੂੰ ਕਿੱਥੋਂ ਦਾ ਰਹਿਣ ਵਾਲਾ, ਤੇਰਾ ਵਿਆਹ ਹੋਇਆ ਆ, ਤੇਰੀ ਸ਼ਾਦੀ ਹੋਈ ਆ, ਘਰ ਵਾਲੀ ਕਿੱਥੇ ਆ, ਅਤੇ ਜਦੋਂ ਇਹਨੂੰ ਇੰਨੀ ਗੱਲ ਪੁੱਛਦੇ, ਕਹਿੰਦਾ ਮੈਨੂੰ ਕੁਛ ਨਾ ਪੁੱਛੋ, ਮੈਨੂੰ ਨਹੀਂ ਪਤਾ ਮੈਂ ਕਿੱਥੋਂ ਦਾ ਹੈਗਾ ਕਿੱਥੋਂ ਦਾ ਨਹੀਂ। ਇਸ ਨੇ ਸਾਰੇ ਸਾਡੇ ਲੰਬੜਦਾਰ ਸਾਹਿਬਾਨ ਉਹ ਵੀ ਗਏ ਆ ਪੁੱਛਣ, ਉਹਨਾਂ ਨੂੰ ਵੀ ਨਹੀਂ ਇਸ ਬਾਬੇ ਨੇ ਦੱਸਿਆ ਕੁਛ ਵੀ ਵੀ ਮੈਂ ਕਿੱਥੋਂ ਦਾ ਰਹਿਣ ਵਾਲਾ ਆ, ਕਿੱਥੋਂ ਦਾ ਨਹੀਂ ਜੀ। ਅਤੇ ਇਹ ਹੁਣ ਬਾਬੇ ਭੁਪਿੰਦਰ ਸਿੰਘ ਬਾਰੇ ਜਿਹੜਾ ਹੈਗਾ ਆ, ਉਹ ਪਿਛੋਕੜ ਨਹੀਂ ਦੱਸ ਰਹੇ ਵੀ ਮੈਂ ਕਿੱਥੋਂ ਦੇ ਹੈਗੇ ਆ, ਅਤੇ ਉਹ ਕਹਿੰਦਾ ਵੀ ਮੈਨੂੰ ਨਹੀਂ ਪਤਾ ਮੈਂ ਕਿੱਥੋਂ ਦੇ ਹੈ ਕਿੱਥੋਂ ਦੇ ਨਹੀਂ। ਔਰ ਧਾਗੇ ਤਵੀਤ ਪਾਣੀ ਪੜ੍ਹ ਪੜ੍ਹ ਕੇ ਬੀਬੀਆਂ ਨੂੰ ਦੇ ਰਿਹਾ ਆ। ਉੱਥੇ ਇਹ ਮੰਦਰ ਦੇ ਵਿੱਚ ਮਨ ਇਸ ਤਰ੍ਹਾਂ ਕੰਮ ਨਹੀਂ ਠੀਕ ਲੱਗਦਾ ਚੰਗਾ ਚੱਲਦਾ। ਔਰ ਸ਼ਨੀਦੇਵ ਮਹਾਰਾਜ ਦੇ ਅੱਗੇ ਕਹਿੰਦਾ ਵੀ ਮੈਂ ਮੱਥਾ ਨਹੀਂ ਟੇਕਣਾ, ਕਿਉਂਕਿ ਉਸ ਸਥਾਨ ਦੇ ਵਿੱਚ ਨਾਗ ਦੇਵਤਾ ਦੀ ਜਗ੍ਹਾ ਹੈ, ਬਾਬਾ ਲక్ష్ਮੀ ਗਿਰੀ ਦਾ ਸਥਾਨ ਹੈ ਅਤੇ ਸ਼ ਸ਼ਨੀਦੇਵ ਜੀ ਦਾ ਸਥਾਨ ਹੈ, ਜਿੱਥੇ ਹਰ ਜੇਠੇ ਸ਼ਨੀਵਾਰ ਚਾਹ ਪਕੌੜਿਆਂ ਦਾ ਲੰਗਰ ਲੱਗਦਾ। ਇਹ ਕਹਿ ਰਹੇ ਬਾਬਾ ਜੀ ਵੀ ਮੈਂ ਸ਼ਨੀਦੇਵ ਨੂੰ ਮੱਥਾ ਨਹੀਂ ਟੇਕਣਾ। ਇਹ ਸਾਡੀ ਮੰਦਰ ਦੀ ਮਾਨ ਮਰਿਆਦਾ ਨੂੰ ਭੰਗ ਕਰ ਰਹੇ ਨੇ।
ਜਿਹੜਾ ਮੰਦਿਰ ਹੈ ਪਿੰਡ ਵੱਲੋਂ ਬਣਾਇਆ ਗਿਆ, ਕਿਹਦੇ ਵੱਲੋਂ ਬਣਵਾਇਆ ਗਿਆ?
ਇਹ ਜੀ ਸੰਗਤ ਦੇ ਸਹਿਯੋਗ ਨਾਲ ਜੇ ਦਸ ਰੁਪਈਏ ਸਾਨੂੰ ਕਿਤੇ ਆਉਂਦੇ ਆ ਤਾਂ ਅਸੀਂ ਨੱਬੇ ਰੁਪਈਏ ਕੋਲੋਂ ਲਾਉਂਦੇ ਆ ਜੀ। ਅਤੇ ਇਹ ਬਾਹਰ ਐਨ ਆਰ ਆਈ ਵੀਰ ਮੇਰੇ ਹੈਗੇ ਆ, ਕੋਈ ਬਹੁਤ ਸਤਿਕਾਰਯੋਗ ਹੈਗੇ ਆ, ਜਿਹੜੇ ਇਹ ਮੇਰੇ ਨਾਲ ਰਲ ਕੇ ਚੱਲੇ ਆ। ਅਗਰ ਮੈਂ ਪੁਲਿਸ ਮੁਲਾਜ਼ਮ ਆ ਅਤੇ ਮੈਂ ਕਿਸੇ ਧਾਰਮਿਕ ਜਗ੍ਹਾ ਨੂੰ ਤਾਂ ਮੰਨਣਾ ਸਭ ਦਾ ਫਰਜ਼ ਬਣਦਾ ਆ ਵੀ ਧਾਰਮਿਕ ਜਗ੍ਹਾ ਨੂੰ ਮੰਨਣਾ ਆ। ਅਤੇ ਇਹ ਮੇਰੇ 'ਤੇ ਐਲੀਗੇਸ਼ਨ ਲਾ ਰਹੇ ਸੰਜੀਵ ਕੁਮਾਰ ਪੱਤਰਕਾਰ ਦੀ ਆੜ ਹੇਠ ਇਸ ਨੂੰ ਬੜਾਵਾ ਦੇ ਰਿਹਾ, ਲੜਾਈ ਕਰ ਰਿਹਾ। ਇਹ ਕਹਿੰਦਾ ਵੀ ਦਵਿੰਦਰ ਜਦੋਂ ਮੰਦਰ ਦੇ ਵਿੱਚ ਆਵੇ, ਮੱਥਾ ਟੇਕਣ ਆਵੇ, ਉਹਨੂੰ ਫੜ ਕੇ ਕੁੱਟੋ। ਅਤੇ ਨਾਲ ਸੰਤ ਪ੍ਰਕਾਸ਼ ਸਿੰਘ ਬਿੱਟੂ, ਉਹ ਵੀ ਬਿਨਾਂ ਮੱਥਾ ਟੇਕੇ ਮੰਦਰ ਦੇ ਵਿੱਚ ਦਾਖਲ ਹੋਇਆ, ਜਿਨ੍ਹਾਂ ਨੇ ਮੈਨੂੰ, ਮੇਰੇ ਕੋਲ ਵੀਡੀਓ ਪਈ ਆ, ਜਿਨ੍ਹਾਂ ਨੇ ਮੈਨੂੰ ਮਾਂ ਭੈਣ ਦੀਆਂ ਗਾਲਾਂ ਵੀ ਕੱਢੀਆਂ ਨੇ ਅਤੇ ਉਹਦੇ 'ਚ ਕਿਹਾ ਕਿ ਦਵਿੰਦਰ ਨੂੰ ਇਹ ਕੌਣ ਹੁੰਦਾ ਆ ਇੱਥੇ ਗੱਲ ਕਰਨ ਵਾਲਾ। ਉਹ ਮੇਰੇ ਕੋਲ ਰਿਕਾਰਡਿੰਗ ਹੈਗੀ, ਉਹ ਮੈਂ ਤੁਹਾਨੂੰ ਭੇਜ ਦਊਂਗਾ, ਉਹ ਤੁਸੀਂ ਜਿਸ ਤਰ੍ਹਾਂ ਵੀ ਹੋਊ ਤੁਹਾਨੂੰ ਤੁਸੀਂ ਚਲਾ ਸਕਦੇ ਹੋ।
ਸੰਜੀਵ ਕੁਮਾਰ ਨੇ ਪਿੰਡ ਵਿੱਚ ਬਹੁਤ ਵਿਵਾਦ ਸ਼ੁਰੂ ਕੀਤਾ ਹੋਇਆ। ਪਹਿਲਾਂ ਗੁਰਦੁਆਰਾ ਸਾਹਿਬ ਵਿੱਚ ਕੀਤਾ, ਹੁਣ ਇਹ ਇਹ ਕੀਤਾ। ਹੁਣ ਤੁਸੀਂ ਮੇਰੀ ਬੇਨਤੀ ਤੁਹਾਨੂੰ ਸਾਰੇ ਨੂੰ, ਪ੍ਰੈਸ ਭਰਾਵਾਂ ਵੀਰਾਂ ਨੂੰ, ਕਿ ਜੋ ਇਹ ਕਰ ਰਿਹਾ ਆ, ਪਿੰਡ 'ਚ ਵਿਵਾਦ ਖੜਾ ਕਰ ਰਿਹਾ, ਉਹਨਾਂ ਨੂੰ ਲੋਕਾਂ ਨੂੰ ਉਕਸਾ ਰਿਹਾ ਆ, ਭੜਕਾ ਰਿਹਾ ਕਿ ਮੰਦਰ ਦੇ ਤਾਲੇ ਤੋੜ ਦਿਓ। ਪਹਿਲਾਂ ਵੀ ਗੁਰਦੁਆਰਾ ਸਾਹਿਬ ਦੇ ਕਹਿੰਦਾ ਮੈਂ ਤਾਲੇ ਤੋੜੇ ਸੀ ਤਾਂ ਮੈਨੂੰ ਕਿਸੇ ਨੇ ਕੋਈ ਪਰਵਾਹ ਨਹੀਂ ਕੀਤੀ, ਨਾ ਮੈਨੂੰ ਕਿਸੇ ਦੀ ਪਰਵਾਹ ਆ, ਤੇ ਹੁਣ ਮੰਦਰ ਦੇ ਤਾਲੇ ਤੋੜ ਦਿਓ, ਜਿਹਦੀ ਕਿ ਵੀਡੀਓ ਰਿਕਾਰਡਿੰਗ, ਵਾਇਸ ਮੈਸੇਜ ਸਭ ਕੁਝ ਮੇਰੇ ਕੋਲ ਪਿਆ ਜੀ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.